ਇਹਨੇ ਇੱਕ ਵਾਰੀ ਵੀ ਨਹੀਂ ਕਿਹਾ ਹੈਗਾ ਵੀ ਸਾਨੂੰ ਗੱਡੀ ਦੀ ਲੋੜ ਨਹੀਂ ਹੈਗੀ।
ਕਿਉਂ?
ਲਾਲਚ ਆ, ਉਹ ਮੁੰਡਾ ਮਿਹਨਤੀ ਆ।
ਫਿਰ ਇਹਦਾ ਮਤਲਬ ਕੀ ਆ? ਹੁਣ ਇੰਨਾ ਕੁ ਤਾਂ ਅਸੀਂ ਮੰਗਾਂਗੇ, ਸਾਡੇ ਕੋਲ ਹੈਗਾ।
ਮੈਂ ਆਪਦੀ ਭੈਣ ਦਾ ਰਿਸ਼ਤਾ ਮਿਹਨਤੀ ਮੁੰਡੇ ਨੂੰ ਕਰਨਾ, ਨਾ ਕਿ ਲਾਲਚ।
ਹੋਰ ਕਿਵੇਂ ਆ ਤਾਈ, ਠੀਕ ਆ?
ਠੀਕ ਆ, ਜਾ ਉਰਾ ਕਰ ਲਾ। ਹੋਰ ਕਿਵੇਂ ਆਉਣੇ ਹੋ ਗਏ ਅੱਜ?
ਮੈਂ ਤਾਂ ਕੁਛ ਨਹੀਂ ਤਾਈ, ਆ ਗਈ, ਮੈਂ ਲੈ ਤਾਈ ਲਵੇ ਗੇੜਾ ਮਾਰ ਆਉਣੀ ਆ। ਮੈਂ ਤਾਂ ਤਾਈ ਇੱਧਰ ਲੰਘੀ ਜਾਂਦੀ ਸੀ, ਮੈਂ ਆਖਿਆ ਮੈਂ ਚੱਲ ਤਾਈ ਬੈਠੀ ਆ ਸਾਹਮਣੇ, ਮਿਲ ਆਉਣੀ ਆ।
ਚੱਲ ਵਧੀਆ ਕਰਿਆ ਕੁੜੇ, ਗੇੜਾ ਮਾਰ ਲਿਆ। ਹੋਰ ਸੁਣਾ, ਘਰੇ ਠੀਕ ਨੇ ਸਾਰੇ?
ਹਾਂ ਤਾਈ, ਠੀਕ ਨੇ, ਤੂੰ ਦੱਸ।
ਵਧੀਆ।
ਆ ਦੇਖ ਲੈ ਤਾਈ, ਤੇਰੀ ਕੁੜੀ ਨੂੰ ਤਾਂ ਵਧੀਆ ਰਿਸ਼ਤਾ ਮਿਲ ਗਿਆ ਹੈ ਨਾ?
ਹੋਰ ਭਾਈ, ਵਧੀਆ ਮਿਲ ਗਿਆ, ਸਹੀ ਗੱਲ ਆ।
ਦੇਖ ਲੈ ਤਾਈ, ਤੂੰ ਸਾਰਾ ਦਿਨ ਕੰਮਾਂ 'ਚ ਕੱਲੀ ਜਣੀ ਔਖੀ ਹੁੰਨੀ ਐ। ਪਹਿਲਾਂ ਤਾਂ ਤੂੰ ਮੈਨੂੰ ਕਹਿੰਦੀ ਹੁੰਦੀ ਸੀ ਜੇ ਮੇਰੇ ਮੁੰਡੇ ਨੂੰ ਸਰਕਾਰੀ ਨੌਕਰੀ ਮਿਲ ਜੇ ਮੈਂ ਤਾਂ ਆਥਣ ਨੂੰ ਵਿਆਹ ਕਰਦਾ। ਹੁਣ ਤਾਂ ਤੇਰੇ ਮੁੰਡੇ ਨੂੰ ਸਰਕਾਰੀ ਨੌਕਰੀ ਵੀ ਮਿਲ ਗਈ, ਹੁਣ ਤੂੰ ਉਹਦਾ ਰਿਸ਼ਤਾ ਕਰ ਦੇ।
ਨੌਕਰੀ ਤਾਂ ਮਿਲ ਗਈ ਭਾਈ, ਫੇਰ ਕਰਾਂਗੇ ਵਿਆਹ। ਨਾਲੇ ਹੁਣ ਤੈਨੂੰ ਪਤਾ ਅੱਜ ਕੱਲ ਕਿੱਥੇ ਰਿਸ਼ਤੇ ਧਰੇ ਪਏ ਨੇ ਆਏ।
ਓਹੋ।
ਦੇਖੇ ਭਾਲੇ ਬਿਨਾਂ ਤਾਂ ਰਿਸ਼ਤਾ ਵੀ ਨਹੀਂ ਬਣਦਾ।
ਕੋਈ ਨਾ ਤਾਈ, ਰਿਸ਼ਤਾ ਤਾਂ ਬਣ ਜਾਂਦਾ ਹੈ। ਓਹੋ ਤਾਈ, ਤੂੰ ਮੇਰੀ ਗੱਲ ਸੁਣ, ਮੇਰਾ ਤਾਇਆ ਤਾਂ ਨਾ ਬਾਹਲੇ ਵਧੀਆ ਰਿਸ਼ਤੇ ਕਰਾਉਂਦਾ ਹੈ।
ਅੱਛਾ।
ਹਾਂ, ਤੇ ਤੂੰ ਨਾ ਬਸ ਮੁੰਡੇ ਦਾ ਰਿਸ਼ਤਾ ਲੈਣ ਦੀ ਕਰ।
ਚੱਲ ਫਿਰ ਤੂੰ ਐਂ ਕਰ, ਤੂੰ ਤੇਰੇ ਤਾਏ ਨਾਲ ਗੱਲ ਕਰ, ਨਾਲੇ ਫੋਟੋ ਫੋਟੋ ਮੰਗਾ ਦੇ ਕੁੜੀ ਦੀ ਫਿਰ।
ਫੋਟੋ ਤਾਂ ਮੈਂ ਮੰਗਵਾ ਦੂੰ ਤਾਈ, ਪਹਿਲਾਂ ਮੈਂ ਗੱਲ ਤਾਂ ਕਰ ਲਾਂ, ਬਾਅਦ ਚ ਆਪਾਂ ਫੋਟੋ ਵੀ ਦੇਖ ਲਾਂਗੇ। ਕੇਰਾਂ ਮੈਂ ਗੱਲ ਕਰ ਲਾਂ ਤਾਏ ਨਾਲ।
ਚੱਲ ਚੰਗਾ, ਤੂੰ ਗੱਲ ਕਰ ਫਿਰ, ਮੈਨੂੰ ਦੱਸੀ ਫਿਰ ਕੀ ਕਹਿੰਦਾ ਹੈਗਾ।
ਮੁੱਕਰ ਨਾ ਜਾਈਂ ਤਾਈ ਕਿਤੇ, ਮੈਂ ਇੱਥੇ ਲੈ ਕੇ ਆ ਜਾ।
ਨਹੀਂ ਮੁੱਕਰਦੀ, ਤੂੰ ਇੱਕ ਵਾਰੀ ਬੁਲਾ ਤਾਂ ਲੈ।
ਚੱਲ ਮੈਂ ਕਰਦੀ ਆ ਫਿਰ ਗੱਲ ਜਾ ਕੇ, ਠੀਕ ਹੈ?
ਚੱਲ ਮੈਂ ਵੀ ਫਿਰ ਦੇਖਾਂ ਇੰਨੇ ਕੋਈ ਹੋਰ ਕੰਮ।
ਸਾਰੇ ਨਿਬੜ ਗਏ। ਸੱਚ ਤਾਏ ਨੇ ਕੱਲ ਮੈਨੂੰ ਫੋਟੋ ਤਾਂ ਪਾਤੀ ਸੀ, ਫੋਟੋ ਤਾਂ ਉਹਨਾਂ ਨੇ ਦੇਖ ਲਈ, ਕਹਿੰਦੇ ਪਸੰਦ ਵੀ ਹੈ, ਤੇ ਹੁਣ ਮੈਂ ਤਾਏ ਨਾਲ ਗੱਲ ਵੀ ਕਰ ਲੈਨੀ ਆ। ਕੁੜੀ ਤਾਂ ਉਹਨਾਂ ਦੇ ਪਸੰਦ ਆ ਗਈ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਭਾਈ, ਸਰਬੀ ਬੋਲਦੀ ਆ ਗੁੱਡੀ?
ਹਾਂ ਤਾਇਆ, ਹੋਰ ਠੀਕ ਹੋ ਤਾਇਆ?
ਹਾਂ, ਠੀਕ ਠਾਕ ਭਾਈ, ਵਧੀਆ। ਤੁਸੀਂ ਦੱਸੋ, ਆਪਣੇ ਪਰਿਵਾਰ ਦੀ ਦਿਓ ਗੱਲ।
ਵਧੀਆ ਤਾਇਆ, ਆਪਣੇ ਦੱਸ, ਤਾਈ ਹੋਰ ਸਾਰੇ ਠੀਕ ਨੇ?
ਹਾਂ, ਠੀਕ ਠਾਕ ਭਾਈ, ਜਮਾਂ ਚੜ੍ਹਦੀ ਕਲਾ, ਰਾਜੀ ਖੁਸ਼ੀ।
ਚੱਲ ਤਾਇਆ, ਜਿਹੜੀ ਤੁਸੀਂ ਨੇ ਮੈਨੂੰ ਫੋਟੋ ਪਾਈ ਸੀ ਨਾ ਕੁੜੀ ਦੀ।
ਹਾਂ ਭਾਈ।
ਉਹਨਾਂ ਦੇ ਤਾਇਆ ਕੁੜੀ ਪਸੰਦ ਆ ਗਈ।
ਅੱਛਾ।
ਹਾਂ ਤਾਇਆ, ਮੈਂ ਤਾਂ ਨਾ ਤੁਹਾਨੂੰ ਇੱਕ ਇਹੀ ਗੱਲ ਕਹਿੰਦੀ ਸੀ ਵੀ ਤੁਸੀਂ ਆਪਦਾ ਲੈ ਕੇ ਆ ਜਿਓ ਉਹਨਾਂ ਨੂੰ।
ਉਹਨੂੰ ਭਾਈ ਫਿਰ ਕਦ ਆਈਏ, ਦੱਸੋ।
ਦੱਸੋ।
ਉਹ ਤਾਇਆ, ਕੱਲ ਨੂੰ ਛੁੱਟੀ ਆ ਮੁੰਡੇ ਨੂੰ ਸਰਕਾਰੀ, ਮੈਂ ਤਾਂ ਕਹਿੰਨੀ ਆ ਤੁਸੀਂ ਕੱਲ ਨੂੰ ਹੀ ਆ ਜਾਓ।
ਕੱਲ ਨੂੰ ਭਾਈ ਨਾਭੇ ਜਾਣਾ ਸੀ ਮੈਂ, ਕਪੈਨ ਦਵਾਉਣੀ ਤੇ ਆਪਣੇ ਗਵਾਂਢੀ ਨੇ, ਮੇਰੀ ਉੱਥੇ ਜਾਣ ਪਛਾਣ ਹੈ, ਇਹ ਕਹਿੰਦੇ ਤਾਇਆ ਤੂੰ ਜਾਣ ਪਛਾਣ ਹੈ ਤੇਰੀ, ਤੁਰਦਾ ਫਿਰਦਾ ਹੈ, ਤਾਂ ਕਰਕੇ ਸਾਡੇ ਨਾਲ ਚੱਲ। ਮੈਂ ਅਗਲੇ ਦਿਨ ਆ ਜਾਂਗੇ।
ਨਾ ਨਾ ਤਾਇਆ, ਤੂੰ ਤਾਂ ਆਪਦੀਆਂ ਹੀ ਮਾਰੀ ਜਾਂਦਾ, ਬਾਅਦ ਚ ਵਗ ਜੀ, ਮੈਨੂੰ ਨਹੀਂ ਪਤਾ ਹੈਗਾ। ਕੱਲ ਨੂੰ ਨਾ ਤੂੰ ਇੱਥੇ ਆ ਜਾ ਆਪਦਾ ਕੁੜੀ ਵਾਲਿਆਂ ਨੂੰ ਲੈ ਕੇ।
ਚੱਲ ਭਾਈ ਦੇਖਦਾ ਫਿਰ ਖੜਾਉਣਾ, ਚਲਾਇਆ ਮਾਨ ਕਰਕੇ ਕਹਿ ਜਾਂਦਾ ਅਗਲਾ। ਚੱਲ ਦੇਖਦਾ ਇਹਨਾਂ ਨੂੰ ਖੜਾਉਣਾ, ਫਿਰ ਇੱਧਰ ਆ ਜਾਂਦੇ ਕੱਲ ਨੂੰ, ਹੋਰ ਕੀ ਹੈ।
ਉਹ ਊਂ ਤਾਂ ਮੇਰੀ ਗੱਲ ਸੁਣ ਤਾਇਆ, ਊਂ ਤਾਂ ਤੈਨੂੰ ਮੈਂ ਕੱਲ ਨੂੰ ਵੀ ਕਹਿ ਦਿੰਦੀ, ਭਾਵੇਂ ਨਾ ਆਉਂਦਾ। ਮੈਂ ਤਾਂ ਤਾਂ ਕਹਿੰਨੀ ਆ ਵੀ ਕੱਲ ਨੂੰ ਨਾ ਮੁੰਡੇ ਨੂੰ ਸਰਕਾਰੀ ਛੁੱਟੀ ਐ, ਫੇਰ ਉਹ ਵਗ ਜੂਗਾ ਤਾਇਆ, ਫੇਰ ਕੀ ਪਤਾ 2 ਹਫ਼ਤੇ ਨਾ ਪੁੱਠਾ ਮੁੜੇ, ਫੇਰ ਨੀ ਕੋਈ ਗੱਲ ਬਣਨੀ ਹੈਗੀ, ਫੇਰ ਲੰਬਾ ਪੈ ਜੂ।
ਨਾ ਨਾ ਠੀਕ ਹੈ ਭਾਈ, ਚੱਲ ਮੈਂ ਉਹਦਾ ਲਾਉਣਾ ਇਹਦੇ ਭਾਈ ਨੂੰ, ਕੁੜੀ ਦੇ ਨੂੰ, ਕਿਉਂ ਉਹੀ ਗੱਲਬਾਤ ਕਰਦਾ ਭਾਈ, ਸਾਰੀ ਪੜ੍ਹਿਆ ਲਿਖਿਆ ਹੈ।
ਚੱਲ ਠੀਕ ਹੈ ਤਾਇਆ, ਤੁਸੀਂ ਨਾ ਕੱਲ ਨੂੰ ਨਾ 7 ਵਾਲੀ ਬੱਸ ਤੇ ਚੜ੍ਹਿਆ ਆਈ ਆਪਦਾ।
ਹਾਂ, ਮੈਂ ਲਾਉਣਾ ਭਾਈ।
ਨਾ ਕੱਟ ਭਾਈ ਇੱਧਰੋਂ ਤੂੰ, ਮੈਂ ਲਾਉਣਾ ਉਹਨੂੰ, ਲਵਾਉਣਾ
ਨਾ ਕੱਟ ਭਾਈ ਇਧਰੋਂ ਤੂੰ, ਮੈਂ ਲਾਉਣਾ ਉਹਨੂੰ, ਲਗਾਉਣਾ ਟੈਲੀਫੋਨ।
ਚੱਲ ਠੀਕ ਹੈ ਤਾਇਆ।
ਟੈਲੀਫੋਨ।
ਹਾਂ।
ਚੱਕ, ਗੱਲ ਤਾਂ ਹੁਣ ਹੋ ਗਈ। ਹੁਣ ਮੈਂ ਨਾ ਕੇਰਾਂ ਸੁਨੇਹਾ ਲਾ ਕੇ ਆਉਣੀ ਆ ਵੀ ਤੜਕੇ 7 ਵਜੇ ਆ ਜਾਣਗੇ।
ਲੈ ਆਹ ਤਾਂ ਵਧੀਆ ਹੋ ਗਿਆ, ਕੁੜੀ ਵਾਲਿਆਂ ਦੇ ਮੁੰਡਾ ਵੀ ਪਸੰਦ ਆ ਗਿਆ ਹਨਾ। ਚੱਲ ਇੱਕ ਗੱਲੋਂ ਤਾਂ ਵਧੀਆ, ਨਾਲੇ ਮੇਰਾ ਵੀ ਕੰਮਾਂ ਤੋਂ ਪੈਂਡਾ ਛੁੱਟ ਜੂਗਾ। ਚੱਲ ਜੇ ਕੋਈ ਆਊਗੀ ਵਧੀਆ ਗੱਲ ਹੈ, ਸਿਆਣੀ ਘਰ ਦੀ ਧੀ ਆਵੇ, ਮੈਂ ਤਾਂ ਆਪ ਇਹੀ ਚਾਹੁੰਦੀ ਸੀ। ਚੱਲ ਕੀ ਕਰੂਗਾ ਇਕੱਲਾ ਬੰਦਾ ਵੀ, ਜੇ ਤਾਂ ਹੁਣ ਮੁੰਡੇ ਦਾ ਬਾਪ ਹੁੰਦਾ ਹੋਰ ਗੱਲ ਸੀ। ਚੱਲ ਕੁੜੀ ਨੂੰ ਬੁਲਾਉਂਗੀ ਫੋਨ ਕਰਕੇ, ਫਿਰ ਉਸੇ ਨੂੰ ਕਹਿਨੀ ਆ ਵੀ ਆ ਜੂਗੀ। ਦੇਖਾਂ ਭਲਾ ਲਾ ਕੇ ਉਹਨੂੰ ਫੋਨ, ਉਹੀ ਕਰ ਲੂ ਗੱਲਬਾਤ, ਮੈਨੂੰ ਤਾਂ ਇੰਨੀ ਗੱਲਬਾਤ ਆਉਂਦੀ ਨਹੀਂ ਕਰਨੀ।
ਹਾਂ ਮੰਮੀ, ਕਿਹਦੀ ਫੋਟੋ ਜੇ ਭੇਜੀ ਜਾਂਦੀ ਆ? ਕੁੜੀ ਦੀਆਂ? ਲੈ। ਹੈਲੋ।
ਹੈਲੋ।
ਹਾਂ ਮੰਮੀ, ਕਿਵੇਂ ਆ?
ਵਧੀਆ ਪੁੱਤ, ਤੂੰ ਸੁਣਾ ਕਿਵੇਂ ਆ?
ਹਾਂ ਹਾਂ ਮੰਮੀ, ਇਹ ਕਿਹੜੀ ਕੁੜੀ ਜੀ ਦੀ ਫੋਟੋ ਭੇਜੀਆਂ ਨੇ ਮੈਨੂੰ?
ਫੋਟੋਆਂ ਦਾ ਪੁੱਤ ਉਹ ਮੈਨੂੰ ਦੱਸ ਕੇ ਗਈ ਸੀਗੀ ਸਰਬੀ।
ਅੱਛਾ।
ਹਾਂ, ਉਹ ਕਹਿੰਦੀ ਆ ਕਿ ਵੀ ਰਿਸ਼ਤਾ ਆ ਵਧੀਆ, ਵੀ ਤੇਰੇ ਭਾਈ ਵਾਸਤੇ ਕੁੜੀ ਦੇਖਣੀ ਆ ਆਪਾਂ ਨੇ। ਮੈਂ ਤੈਨੂੰ ਤਾਂ ਹੀ ਭੇਜੀਆਂ ਨੇ ਵੀ ਤੇਰੇ ਪਸੰਦ ਆ ਕੁੜੀ।
ਹਾਂ ਹਾਂ ਮੰਮੀ, ਕੁੜੀ ਤਾਂ ਸੋਹਣੀ ਹੈ, ਪਰ ਕਿੱਥੋਂ ਆਇਆ, ਕੀ ਗੱਲਬਾਤ ਆ, ਕੁਛ ਦੱਸਿਆ?
ਉਹ ਆਪਦੇ ਪੇਕਿਆਂ ਤੋਂ ਕਰਾਊਗੀ, ਮੈਨੂੰ ਐ ਲੱਗਦਾ ਰਿਸ਼ਤਾ ਉਹਦਾ ਤਾਇਆ ਕਰਾਉਂਦਾ ਰਿਸ਼ਤੇ।
ਅੱਛਾ ਜੀ, ਤਾਇਆ ਕਰਾਉਂਦਾ। ਕੀ ਕਹਿੰਦੇ ਫਿਰ, ਕਦੋਂ ਦੇਖਣ ਦੁੱਖਣ ਆਣਗੇ?
ਉਹ ਕਹਿੰਦੀ ਉਹ ਫਿਰ ਕੱਲ ਨੂੰ ਆਉਣਗੇ ਪੁੱਤ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਜੇ ਤੂੰ ਆ ਜਾਂਦੀ ਕੱਲ ਨੂੰ, ਤੂੰ ਹੀ ਗੱਲ ਕਰ ਲੈਂਦੀ, ਮੈਨੂੰ ਇੰਨੀ ਗੱਲ ਦਾ ਪਤਾ ਨਹੀਂ ਹੈਗਾ ਦੇਖ ਹੈਂ।
ਹਾਂ ਹਾਂ, ਇਹ ਤਾਂ ਗੱਲ ਮੈਂ
ਵੀ ਜੇ ਤੂੰ ਆਪ ਸਾਰੀ ਗੱਲ ਖੋਲ ਲੈ।
ਇਹ ਤਾਂ ਮਾਂ ਠੀਕ ਕੀਤਾ। ਚਲ ਕੋਈ ਗੱਲ ਨਹੀਂ, ਮੈਂ ਸਵੇਰੇ ਪਹੁੰਚ ਜੂੰਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ ਠੀਕ ਹੈ ਪੁੱਤ, ਤੂੰ ਆ ਜੀ ਚੰਗਾ।
ਹਾਂ, ਨਾਲੇ ਮਾਂ ਮੈਂ ਕਹਿੰਦੀ ਸੀ ਵੀਰੇ ਨੂੰ ਦੱਸਤਾ ਤੈਂ?
ਹਾਂ ਹਾਂ, ਕੋਈ ਨੀ, ਹੁਣ ਤਾਂ ਮੈਂ ਦੱਸਿਆ ਹੋਇਆ ਆ, ਉਹ ਉਹਦੇ ਵੀ ਬਿਨਾਂ ਦੱਸੇ ਥੋੜੀ ਨਾ ਰਿਸ਼ਤਾ ਕਰਾਂਗੇ ਆਪਾਂ।
ਹੋਰ ਚੱਲ ਇਹ ਤਾਂ ਵਧੀਆ, ਪਹਿਲਾਂ ਆਪ ਹੀ ਤਾਂ ਤੈਨੂੰ ਪਤਾ ਟਾਲੀ ਜਾਂਦਾ ਸੀਗਾ।
ਹਾਂ
ਚੱਲ ਹੁਣ ਤਾਂ ਉਹਨੂੰ ਵੀ ਐ ਹੋ ਗਿਆ ਵੀ ਵਿਆਹ ਦੀ ਉਮਰ ਹੋ ਗਈ, ਕਰ ਦੋ ਵਿਆਹ। ਹੋਰ
ਹਾਂ, ਹੋਰ ਹੁਣ ਸਹੀ ਗੱਲ ਆ ਭਾਈ।
ਹੋਰ ਤੈਨੂੰ ਵੀ ਕੰਮ ਧੰਦੇ ਦਾ ਬਾਹਲਾ ਔਖਾ ਹੋ ਗਿਆ ਹੋਣਾ ਮੇਰੇ ਬਿਨਾਂ।
ਹੋਰ ਔਖਾ ਤਾਂ ਹੋ ਹੀ ਜਾਂਦਾ ਫਿਰ, ਤੈਨੂੰ ਪਤਾ ਹੀ ਆ।
ਚੱਲ ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ। ਮੈਂ ਤੇਰੇ ਕੋਲ ਕੱਲ੍ਹ ਨੂੰ ਪਹੁੰਚ ਜੂ। ਕਿੰਨੇ ਕੁ ਵਜੇ ਆ ਜਾਣਗੇ ਉਹ?
ਉਹ ਤਾਂ 9 ਵਜੇ ਕਹਿੰਦੇ ਨੇ ਆ ਜਾਣਗੇ, ਤੂੰ ਸੰਦੇਹੀ ਤੁਰ ਪਈ ਇੱਥੋਂ।
ਬਸ ਫਿਰ।
ਹਾਂ ਜੀ।
ਫਿਰ ਮੈਂ ਕਰੂੰ, ਮੈਂ 7 ਵਾਲੀ ਪਹਿਲੀ ਬੱਸ ਚੱਲ ਪੂੰਗੀ ਪਿੰਡੋਂ।
ਹਾਂ ਠੀਕ ਹੈ। ਚੰਗਾ।
ਚੱਲ ਕੋਈ ਨਾ ਮਾਂ, ਪਹੁੰਚ ਜੂ ਮੈਂ ਸਵੇਰੇ।
ਚੰਗਾ।
ਤਾਈ, ਕੀ ਹੋ ਰਿਹਾ ਸੀਗਾ? ਕਿਹਦਾ ਫੋਨ ਆ ਰਿਹਾ ਸੀਗਾ?
ਵੇ ਭਾਈ, ਫੋਨ ਤਾਂ ਆਏ ਤੀਗਾ।
ਹਾਂ।
ਰਿਸ਼ਤੇ ਵਾਲੇ ਆ ਰਹੇ ਨੇ, ਤੇਰੇ ਭਾਈ ਦਾ ਵਿਆਹ ਆਉਂਦਾ ਹੁਣ ਤਾਂ।
ਅੱਛਾ।
ਹਾਂ।
ਠੀਕ ਆ, ਫਿਰ ਤਾਂ ਮੈਨੂੰ ਉਹ ਸਮਾਉਂਗੇ, ਕੱਪੜੇ ਲੀੜਾ ਦਵਾਉਂਗੇ ਮੈਨੂੰ ਹਨਾ, ਮੈਂ ਵੀ ਜਾਊਗਾ ਵਿਆਹ।
ਤੈਨੂੰ ਕੱਪੜਿਆਂ ਨੂੰ ਕੀ ਹੋਇਆ? ਕੱਪੜੇ ਤੇਰੇ ਕੋਲ ਵਧੀਆ ਤਾਂ ਹੈਗੇ ਨੇ ਹੁਣ, ਆਹ ਕੱਪੜੇ ਮਾੜੇ ਨੇ ਹੁਣ?
ਫਿਰ ਮੈਂ ਵਿਆਹ ਨਹੀਂ ਜਾਊਂਗਾ?
ਲੈ ਫਿਰ ਵਿਆਹ ਨੂੰ ਕੀ ਆ, ਤੂੰ ਤਾਂ ਘਰੇ ਰਹੀ, ਵਿਆਹ ਨਹੀਂ ਜਾਣਾ ਹੈਗਾ ਤੈਨੇ, ਘਰੇ ਕੌਣ ਨਿਗਾਹ ਰੱਖੂਗਾ ਆਪਣੇ?
ਅੱਛਾ।
ਹੋਰ ਨਾਲੇ ਐ ਕਰ।
ਹਾਂ ਜੀ।
ਅੱਜ ਹਰਾ ਹੁਰਾ ਵੱਢ ਲਿਆ, ਨਾਲੇ ਖਾਣ ਪੀਣ ਨੂੰ ਲਈ ਸਮਾਨ ਸਮੂਨ, ਠੰਡਾ ਠੁੰਡਾ ਫੜ ਲਿਆ, ਕੱਲ ਨੂੰ ਆਉਣਗੇ ਅਗਲੇ ਦੇਖਣ।
ਠੀਕ ਆ ਤਾਈ।
ਆਹੋ।
ਚਲ ਕੋਈ ਨਾ ਤਾਈ, ਲਿਆਉਂਗਾ।
ਆਹੋ, ਇਹਨਾਂ ਟਾਲ ਮਟੋਲੇ ਜੇ ਕਰੀ ਜਾਈ, ਨਾਲੇ ਮੈਂ ਤੈਨੂੰ ਦੱਸਾਂ।
ਠੀਕ ਆ ਜੀ।
ਲੈ ਦੇਖ ਲੈ, ਕਹਿੰਦਾ ਕੱਪੜੇ ਕੱਪੜੇ ਨਾ, ਇਹਨੂੰ ਤਾਂ ਕਿਤੇ ਹੋਰ ਬਰੀਆਂ ਸਮਿਆ ਦਾ ਮੈਂ, ਅੱਗੇ ਥੋੜੇ ਕੱਪੜੇ ਨੇਗੇ। ਲੈ।
ਮੰਮੀ।
ਆ ਗਈ ਪੁੱਤ?
ਹਾਂ ਹਾਂ, ਆ ਗਈ।
ਬੈਠ ਗਈ, ਲੇਟ ਹੋ ਗਈ ਤੂੰ ਤਾਂ।
ਉਹ ਕੀ ਕਰਾਂ ਮਾਂ, ਬਸ ਅੱਜ ਪਹਿਲੀ ਬੱਸ ਲੰਘ ਗਈ, ਤਾਂ ਕਰਕੇ ਲੇਟ ਹੋ ਗਈ।
ਚੱਲ ਬੈਠ, ਕੋਈ ਨਾ।
ਮੈਂ ਬਾਈ ਕਿੱਥੇ? ਉਹਨੂੰ ਫੋਨ ਮਿਲਾਈ ਜਾਂਦੀ ਸੀ, ਫੋਨ ਹੀ ਨਹੀਂ ਚੱਕਦਾ ਉਹ।
ਕੀ ਪਤਾ ਇੱਧਰ ਹੋਣਾ, ਕਿਧਰੇ ਜਾ ਰਿਹਾ ਹੋਣਾ, ਉਹ ਕਿਹੜਾ ਘਰੇ ਖੜਦਾ ਆ।
ਆਏ ਤਾਂ ਨਹੀਂ ਹੈਗੇ ਹਾਲੇ ਤੱਕ ਉਹ।
ਉੱਧਰ ਤਾਂ ਭਾਵੇਂ ਆ ਰਹੇ ਹੁਣ ਸਰਬੀ ਕੇ, ਆਪਣੇ ਕੰਨੀ ਤਾਂ ਕੋਈ ਨਹੀਂ ਆਇਆ ਹਜੇ।
ਚਲ ਬਸ ਮੈਨੂੰ ਤਾਂ ਸੀ ਮੈਂ ਲੇਟ ਨਾ ਹੋ ਜਾ ਕਿਤੇ, ਉਹਨਾਂ ਦੇ ਆਉਣ ਤੋਂ ਬਾਅਦ ਆਵਾਂ ਮੈਂ।
ਨਾ ਨਾ, ਚੱਲ ਵਧੀਆ ਕਰਿਆ ਤੂੰ ਪਹਿਲਾਂ ਆ ਗਈ।
ਫਿਰ ਐ ਕਰ, ਨਾਲ ਤਾਂ ਮੰਮੀ ਐ ਦੇਖ ਵੀਰਾ ਕਿੱਥੋਂ, ਉਹਨੂੰ ਫੋਨ ਮਿਲਾ, ਨਾਲੇ ਸਰਬੀ ਭੈਣ ਨੂੰ ਫੋਨ ਮਿਲਾ ਦੇ।
ਚੱਲ ਮੈਂ ਲਿਆਉਣੀ ਆ ਫਿਰ ਫੋਨ ਚੱਕ ਕੇ, ਮੈਂ ਕਰਦੀ ਆ ਉਹਨਾਂ ਨਾਲ ਗੱਲ।
ਹਾਂ ਹਾਂ, ਕਰ ਦੇ।
ਚੰਗਾ।
ਪਾਣੀ ਤਾਂ ਪਿਲਾ ਦੇ।
ਪਾਣੀ ਮੈਂ ਮੰਗਾਉਣੀ ਆ। ਵੇ ਮੁੰਡਿਆ, ਪਾਣੀ ਲਿਆ ਕੇ ਦੇ ਵੇ।
ਲਿਆਉਣਾ ਮੈਂ ਪਾਣੀ।
ਇਹਨੂੰ ਵੀ ਐ ਨਹੀਂ ਪਤਾ ਲੱਗਦਾ ਵੀ ਜੇ ਕੋਈ ਆਇਆ ਘਰੇ ਪਾਣੀ ਦੇ ਦਾਂ।
ਹੋਰ ਇਹ ਤਾਂ ਹੀ ਕਰਦਾ ਆ, ਅੰਦਰ ਵੜ ਕੇ ਬੈਠਾ ਰਹੂਗਾ।
ਵੇ ਲਿਆ ਦੇ ਪਾਣੀ।
ਲਿਆਉਣਾ ਬਾਈ। ਲੈ ਭੈਣੇ ਪਾਣੀ।
ਲੈ ਭੈਣ ਆ ਰਹੀ ਆ।
ਕਿਵੇਂ ਆ ਬਈ?
ਠੀਕ ਹੈ ਬਾਈ, ਬਹਿ ਜਾ।
ਹੁਣ ਖੜਾ ਕੀ ਦੇਖੀ ਜਾਣਾ, ਵਗ ਜਾ।
ਉਹ ਮੇਰੇ ਵਾਸਤੇ ਵੀ ਲਿਆ ਦੇ ਨਾਲੇ ਪਾਣੀ।
ਠੀਕ ਆ ਬਾਈ।
ਹੋਰ ਬਾਈ, ਘਰੇ ਠੀਕ ਸੀ ਸਾਰੇ?
ਹਾਂ ਹਾਂ, ਘਰੇ ਸਾਰੇ ਠੀਕ।
ਲੈ ਬਈ ਪਾਣੀ।
ਤੂੰ ਸੁਣਾ, ਤੇਰਾ ਕੰਮ ਧੰਦਾ ਕਿਵੇਂ ਚੱਲੀ ਜਾਂਦਾ? ਡਿਊਟੀ ਵਧੀਆ ਚੱਲੀ ਜਾਂਦੀ ਹੈ ਤੇਰੀ?
ਹਾਂ ਬਾਈ, ਵਧੀਆ ਚੱਲੀ ਜਾਂਦੀ ਆ, ਬਸ ਛੁੱਟੀਆਂ ਹੋਣਗੀਆਂ ਅਗਲੇ ਮਹੀਨੇ ਹੁਣ।
ਅਗਲੇ ਮਹੀਨੇ?
ਹੂੰ।
ਕੋਈ ਗੱਲ ਨਹੀਂ, ਹੁਣ ਜਦੋਂ ਤੇਰਾ ਵਿਆਹ ਹੋਊ ਨਾ, ਇਕੱਠੇ 3 ਮਹੀਨੇ ਛੁੱਟੀਆਂ ਲੈ ਲਈ।
ਵਿਆਹ ਨੂੰ ਹਜੇ ਕੀ ਹੋਇਆ ਬਾਈ, ਉਹੀ ਕਾਹਲੀ ਕਰੀ ਜਾਂਦੇ ਹੋ ਤੁਸੀਂ ਤਾਂ।
ਲੈ, ਮੰਮੀ ਤਾਂ ਕਹਿੰਦੀ ਸੀ ਮੰਨ ਗਿਆ ਤੂੰ, ਹੁਣ ਤੂੰ ਐ ਕਰੀ ਜਾਂਦਾ ਮੇਰੇ ਮੂਹਰੇ।
ਚੱਲ ਦੇਖ ਲਓ ਬਾਕੀ ਜਿਵੇਂ ਤੁਹਾਨੂੰ ਸਹੀ ਲੱਗਦਾ।
ਦੇਖ ਬਈ, ਮੇਰੇ ਵਿਆਹ ਤੋਂ ਬਾਅਦ ਤੈਨੂੰ ਵੀ ਪਤਾ ਮੰਮੀ ਨੂੰ ਕੰਮ ਧੰਦੇ ਦੇ ਪਿੱਛੋਂ ਕਿੰਨਾ ਔਖਾ। ਨਾਲੇ ਆਹ ਕੀ ਕਿਹੜਾ ਕੰਮ ਕਰਾਉਂਦਾ ਹੈ, ਤੈਨੂੰ ਪਤਾ ਤਾਂ ਹੈਗਾ, ਬਸ ਆ ਮੇਲਦਾ ਜਾਂ ਫਿਰੀ ਜਾਓ। ਮਾੜਾ ਮੋਟਾ ਇਹਨੂੰ ਵੀ ਤੁਸੀਂ ਚਾਰ ਕੇ ਰੱਖਿਆ ਕਰੋ।
ਇਹਨੂੰ ਵੀ ਕੰਮ ਧੰਦੇ ਲਾਉਣੇ ਆ, ਇਹਦੀ ਕਿਹੜਾ ਨਸ਼ਾ ਕੋਈ, ਬਸ ਫਿਰਦਾ ਰਹਿੰਦਾ ਬੋਲਿਆਂ ਵਾਂਗੂ, ਇੱਧਰ ਵਗ ਗਿਆ, ਇੱਧਰ ਵਗ ਗਿਆ।
ਚੱਲ ਚੰਗਾ, ਹੁਣ ਤੇਰੀ ਬਹੂ ਆ ਜੂਗੀ ਨਾ, ਫਿਰ ਸਾਰਾ ਕੁਝ ਸੰਭਲ ਜੂਗਾ।
ਹੋਰ ਚੱਲ, ਨਾਲੇ ਬੇਬੇ ਨੂੰ ਸੁੱਖ ਦਾ ਸਾਹ ਮਿਲ ਜੂਗਾ।
ਉਹ ਤਾਂ ਹੈ। ਲੈ, ਮੈਂ ਬੇਬੇ ਨੂੰ ਭੇਜਿਆ ਸੀ ਵੀ ਸਰਬੀ ਨੂੰ ਫੋਨ ਕਰ ਦੇ, ਤੇ ਆਪ ਅੰਦਰ ਹੀ ਜਾ ਕੇ ਬੈਠ ਗਈ। ਓ ਬੇਬੇ, ਆ ਜਾ ਹੁਣ ਬਾਹਰ, ਅੰਦਰ ਹੀ ਬਹਿ ਗਈ ਤੂੰ ਤਾਂ।
ਚੱਲ ਠੀਕ ਆ ਬਾਈ, ਫਿਰ ਮੈਂ ਵੀ ਕੱਪੜੇ ਕੁੱਪੜੇ ਬਦਲ ਲਾਂ ਇਤਨੇ।
ਕੱਪੜੇ ਬਦਲਣ ਨੂੰ ਕੀ ਹੋਇਆ? ਸੋਹਣਾ ਤਾਂ ਲੱਗਦਾ ਮੇਰਾ ਬਾਈ।
ਆਉਂਦੇ ਨੇ ਉਹ ਤਾਂ।
ਕੁਛ ਨਹੀਂ ਹੁੰਦਾ, ਹੁਣ ਥੱਕ ਗਿਆ ਬਾਈ।
ਚੱਲ ਚੰਗਾ ਜਾ।
ਚੱਲ ਠੀਕ ਆ ਬੇਬੇ, ਚਾਹ ਚੂਹ ਬਣਾ ਦੋ ਮੇਰੇ ਵਾਸਤੇ ਨਾਲੇ।
ਖੜ
ਕਰ ਲੂੰਗਾ ਚਾਹ, ਉਹਨੂੰ ਕਿਹਾ ਹੈਗਾ।
ਹੈ ਮਾਂ, ਇਹ ਤੇ ਵੀ ਜਵਾਨੀ ਆਂਦੀ ਜਾਂਦੀ ਤੇ ਤਲੇ ਕਹਿੰਦਾ ਮੈਂ ਚੇਂਜ ਕਰਕੇ ਆਨਾ ਕੱਪੜੇ ਹੋਰ।
ਹਾਂ, ਦੇਖ ਤਾਂ ਸਹੀ ਲੈ।
ਬੇਸ਼ੱਕ ਉੱਤੋਂ ਉੱਤੋਂ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਚਾਅ ਤਾਂ ਇਹਨੂੰ ਵੀ ਪੂਰਾ ਵੀ ਹਾਂ ਮੈਨੂੰ ਦੇਖਣ ਵਾਲੇ ਆਣਗੇ।
ਹੋਰ ਸਹੀ ਗੱਲ ਆ ਭਾਈ। ਆਉਂਦੇ ਨੇ, ਕਰਿਆ ਹੀ ਫੋਨ ਮੈਂ ਕਹਿੰਦੀ ਆ ਗਏ ਬਸ ਅਸੀਂ ਤਾਂ।
ਇਹਦਾ ਭਾਈ ਨਾ ਤਾਂ ਕੋਈ ਮੰਗ ਮੰਗਈ ਐ ਦੇਖ ਇਹਨਾਂ ਦਾ।
ਅੱਛਾ।
ਕੁੜੀ ਆਪਣੀ ਰਾਜ ਕਰੂਗੀ।
ਉਹ ਤਾਂ ਹੈ ਹੀ ਬਾਈ, ਤਾਂ ਹੀ ਇੰਨੀ ਮਿਹਨਤ ਕਰੀ ਆਪਾਂ ਨੇ।
ਅੱਛਾ, ਖਾਣ ਪੀਣ ਨਸ਼ੇ ਪੱਤੇ ਤੋਂ ਮੰਨ ਲਾ ਕੋਹਾਂ ਦੂਰ ਨੇ, ਬਹੁਤ ਸਾਊ ਪਰਿਵਾਰ ਹੈ, ਅਹੀ ਤਾਂ ਕੋਈ ਗੱਲੇ ਨਹੀਂ। ਹੂੰ।
ਯਾਰ ਆਪਾਂ ਤਾਂ ਬਾਈ ਵੈਸ਼ਨੂੰ ਪਰਿਵਾਰ ਚਾਹੀਦਾ।
ਫਿਰ ਉਹੀ ਗੱਲ ਹੈ, ਹੁਣ ਆਪਣਾ ਤਾਂ ਲਿਹਾਜ਼ ਦਾ ਕੰਮ ਆ, ਮਾੜੀ ਥਾਂ ਦਾ ਤੈਨੂੰ ਖੜਾ। ਆ ਜਾ ਆ ਜਾ ਮੁੰਡਿਆ, ਇੱਧਰ ਹੀ ਹੈ।
ਅੱਛਾ, ਇੱਧਰ ਹੀ ਆਪਾਂ।
ਆ ਮਕਾਨ। ਆ ਲੰਘਿਆ ਭਾਈ। ਸਤਿ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਬਹਿ ਜਾ ਭਾਈ ਕੁੜੀਏ।
ਬੈਠੋ ਜੀ, ਬੈਠੋ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਰਾਜੀ ਆ ਭਾਈ ਗੁੱਡੀ?
ਹਾਂ, ਵਧੀਆ ਠੀਕ ਆ।
ਭੈਣੇ, ਇਹ ਤਾਂ ਨਾ ਮੇਰਾ ਤਾਇਆ ਹੈ ਤੇ ਉਹ ਆਪਣੀ ਕੁੜੀ ਦਾ ਭਾਈ ਹੈ।
ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਬਾਈ। ਖੜ ਜਾ, ਪਾਣੀ ਮੰਗਾਨੇ ਆ। ਮੰਮੀ ਮਾਰੀ ਆਵਾਜ਼।
ਬੇ ਕੁਲਦੀਪ, ਪਾਣੀ ਲੈ ਕੇ ਆ ਪੁੱਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਐਂ ਕਰ, ਉਧਰ ਜਾ ਕੇ ਡੰਗਰਾਂ ਡੁੰਗਰਾਂ ਨੂੰ ਦੇਖ ਲੈ, ਕੱਖ ਕੁੱਖ ਪਾ ਦੇ ਭਾਈ।
ਠੀਕ ਹੈ, ਮੈਂ ਦੇਖ ਲੈਂਦਾ।
ਨਾਲੇ ਬਹੁਤ ਟਾਈਮ ਹੋ ਗਿਆ।
ਠੀਕ ਆ। ਠੀਕ ਹੈ, ਆ ਮੁੰਡਾ ਕੌਣ ਆ ਬਾਈ?
ਜੀ, ਮੈਂ ਦੱਸਦੀ ਆ। ਇਹ ਮੇਰੇ ਤਾਇਆ ਜੀ ਦਾ ਮੁੰਡਾ। ਦਰਅਸਲ ਨਾ ਤਾਇਆ ਤਾਈ ਜੀ ਦੀ ਨਾ ਐਕਸੀਡੈਂਟ 'ਚ ਡੈਥ ਹੋ ਗਈ ਸੀ। ਉਹ ਤਾਂ ਬਸ ਇਹ ਸਾਡੇ ਕੋਲ ਹੀ ਰਹਿੰਦਾ, ਇਹ ਸਮਝੋ ਵੀ ਸਾਡੇ ਕੋਲ ਹੀ ਵੱਡਾ ਹੋਇਆ।
ਚੱਲ ਭਾਈ ਗੁੱਡੀ, ਮੁੰਡੇ ਨੂੰ ਬੁਲਾਓ ਫਿਰ।
ਸ਼ੈਂਟੀ।
ਹਾਂ ਮਾਂ।
ਆ ਜਾ ਪੁੱਤ ਬਾਹਰੇ।
ਆ ਗਿਆ, ਆ ਗਿਆ।
ਲੈ ਉਰੇ ਆ ਜਾ ਸੈਂਟੀ, ਇੱਥੇ ਬਹਿ ਜਾ।
ਹੋਰ ਬਾਈ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਨੇ ਜੀ ਘਰੇ ਸਾਰੇ?
ਹਾਂ, ਠੀਕ ਠਾਕ ਭਾਈ, ਵਧੀਆ।
ਹਾਂ ਜੀ, ਮੇਰਾ ਭਰਾ ਵਧੀਆ ਸਰਕਾਰੀ ਨੌਕਰੀ ਲੱਗਿਆ ਹੋਇਆ, ਮਹੀਨੇ ਦਾ 60-70 ਹਜ਼ਾਰ ਰੁਪਇਆ ਕਮਾਉਂਦਾ।
ਤੇ ਡਿਊਟੀ ਕਿੱਥੇ ਆ ਬਾਈ ਜੀ ਆਪਣੀ?
ਮੇਰੀ ਵੀਰੇ ਕਪੂਰਥਲੇ।
ਕਪੂਰਥਲੇ। ਦਿੱਲੀ ਫਿਰ ਅਪ ਡਾਊਨ ਕਰਦਾ ਕਿ ਉੱਥੇ ਰਹਿੰਦੇ ਹੋ?
ਨਹੀਂ, ਮੈਂ ਬਈ ਆਇਆ ਨਾ 15 ਕੁ ਦਿਨਾਂ ਬਾਅਦ।
ਕੋਈ ਗੱਲ ਨਹੀਂ ਜੀ, ਵਿਆਹ ਤੋਂ ਬਾਅਦ ਆਪਾਂ ਨੇੜੇ ਤੇੜੇ ਕਿਤੇ ਪੋਸਟਿੰਗ ਕਰਾ ਲਾਂਗੇ।
ਹਾਂ, ਉਹ ਤਾਂ ਬਾਅਦ ਚ ਹੋ ਜੂਗੀ।
ਹਾਂ, ਉਹ ਤਾਂ ਹੋ ਹੀ ਜਾਂਦਾ, ਤੁਹਾਨੂੰ ਪਤਾ। ਜੇ ਭਾਈ ਮਰਜ਼ੀ ਹੋਈ ਕੁੜੀ ਨੇ ਇਹਦੇ ਨਾਲ ਉਦੋਂ ਜਾਣਾ ਹੋਇਆ ਤਾਂ ਇਹਦੇ ਨਾਲ ਵਗ ਜੂਗੀ, ਉੱਥੇ ਹੀ ਰਹਿ ਲੈਣਗੇ।
ਹਾਂ ਬਈ, ਉਹ ਤਾਂ ਇਹਨਾਂ ਦੀ ਸਹਿਮਤੀ ਹੈ, ਜੇ ਮਰਜ਼ੀ ਕਰ ਲੈਣਾ।
ਹਾਂ, ਹਾਂਜੀ ਹਾਂ। ਭਾਈ, ਤੁਸੀਂ ਦੱਸ ਦਿਓ ਬਾਕੀ।
ਇਹ ਤਾਂ ਤੂੰ ਐ ਲਾ ਲੈ, ਹੁਣ ਮੁੰਡਾ ਤਾਂ ਦੇਖ ਲਿਆ, ਘਰ-ਬਾਰ ਤੇਰੇ ਸਾਹਮਣੇ ਐ।
ਠੀਕ ਆ।
ਉਧਰ ਮਰਾ ਲਿਆ ਮੈਂ ਗੇੜਾ, 70 ਲੱਖ ਸਮਝ ਕੋਠੀ ਤੇ ਲਾ ਕੇ ਹਟੇ ਨੇ ਹੁਣ।
ਠੀਕ ਆ।
ਹਜੇ ਭਾਂਡਾ ਟੀਂਡਾ ਧਰਿਆ ਨਹੀਂ, ਕਹਿੰਦੇ ਭਾਈ ਮਹਾਰਾਜ ਪ੍ਰਕਾਸ਼ ਕਰਾ ਕੇ ਫੇਰ ਜਾਵਾਂਗੇ ਉੱਥੇ ਨਵੇਂ ਘਰੇ। ਜ਼ਮੀਨ ਐ, ਝੋਟੇ ਦੇ ਸਿਰ ਵਰਗੀ ਜ਼ਮੀਨ ਐ ਭਾਈ ਇਹਨਾਂ ਕੋਲੇ, 15-20 ਕਿੱਲੇ ਜ਼ਮੀਨ ਦੇ ਨੇ। ਅਸਲ ਵਿੱਚ ਵੱਧੇ ਹੋਵੇ, ਦੇਖ ਮੈਨੂੰ ਇੰਨਾ ਪਤਾ ਨਹੀਂ। 70,000 ਆ ਮੁੰਡੇ ਦਾ ਚੜ੍ਹੇ ਮਹੀਨੇ ਲਾ ਲੈ ਇਹ ਡਿੱਗਦਾ ਹੈ। ਬਾਹਰਲਾ ਪੈਸਾ ਤਾਂ ਰਲਣੇ ਨਹੀਂ ਦਿੰਦਾ।
ਉਹ ਤਾਂ ਹੈ ਹੀ ਬਾਈ।
ਹਾਂ, ਬਾਕੀ ਭਾਈ ਜੇ ਤੈਨੂੰ ਹਜੇ ਵੀ ਕੋਈ ਕਮੀ ਪੇਸ਼ੀ ਲੱਗਦੀ ਆ, ਪਰਿਵਾਰ ਬੈਠਾ ਸਾਰਾ, ਰਾਜ ਕਰੂ ਕੁੜੀ ਇੱਥੇ।
ਹਾਂ ਬਾਈ, ਹਰੇਕ ਭੈਣ ਭਾਈ ਇਹ ਸੋਚਦਾ ਵੀ ਆਪਦੀ ਕੁੜੀ ਰਾਜ ਕਰੇ ਗਾਹਾਂ ਜਾ ਕੇ।
ਹਾਂ।
ਅਸੀਂ ਕੁੜੀ ਆਪਦੀ ਲਾਡਾਂ ਨਾਲ ਪੜ੍ਹਾਈ ਆ, ਲਿਖਾਈ ਆ। ਸਾਨੂੰ ਵੀ ਐਂ ਆ ਵੀ ਜਾ ਕੇ ਮੇਰੀ ਭੈਣ ਗਾਹਾਂ ਰਾਜ ਕਰੇ।
ਹਾਂ। ਆਪਣੀ ਤਾਂ ਪਹਿਲੇ ਦਿਨੋਂ ਲਿਹਾਜ਼ ਹੈ ਤੇਰੇ ਪਿਓ ਨਾਲ, ਤੈਨੂੰ ਤਾਂ ਪਤਾ ਨਹੀਂ, ਅਸੀਂ ਤਾਂ ਇਕੱਠੇ ਕੰਮ ਕਰਦੇ ਰਹੇ ਹਾਂ, ਮਾੜੀ ਥਾਂ ਖੜਾਉਂਦਾ ਸੀ ਮੈਂ ਤੁਹਾਨੂੰ?
ਨਾ।
ਹੈਂ?
ਇੰਨਾ ਤੇਰੇ ਤੇ ਭਰੋਸਾ ਹੈਗਾ।
ਹਾਂ।
ਉਹ ਤਾਂ ਠੀਕ ਆ।
ਹਾਂ।
ਸਾਰੀਆਂ ਗੱਲਾਂ ਤੇਰੀਆਂ ਸਹੀ ਨੇ।
ਹਾਂ।
ਵਧੀਆ ਸਰਕਾਰੀ ਨੌਕਰੀ ਕਰਦਾ ਮੁੰਡਾ, ਵਧੀਆ ਕੋਠੀ ਆ, ਵਧੀਆ ਰੁਪਈਆ ਟਕਾ।
ਹਾਂ।
ਤੇ ਕੱਲ੍ਹ ਨੂੰ ਗੱਲ ਫੇਰ ਆਪਾਂ ਨੂੰ
ਮੈਂ ਖੇਤ ਜਾਣਾ ਹੈ ਫਿਰ, ਮੈਂ ਕੰਮ ਨਿਬੇੜਦਾ ਡੰਗਰਾਂ ਦਾ ਇੱਧਰ।
ਚੰਗਾ, ਮਾਰ ਆ ਗੇੜਾ ਜਾ ਕੇ।
ਆਪਾਂ ਨੂੰ ਕੋਈ ਗੱਲ ਦੇਣੀ ਨਾ ਪੈ ਜੇ। ਗੱਲ ਕਰ ਲਾ ਲੈਣ ਦੇਣ ਦੀ ਸਾਰੀ।
ਨਾ ਕੋਈ ਗੱਲ ਨਹੀਂ, ਪੁੱਛ ਲੈਂਦੇ ਆਪਾਂ।
ਰਿਸ਼ਤਾ ਆਪਾਂ ਨੂੰ ਮਨਜ਼ੂਰ ਆ।
ਹਾਂ ਭੈਣ ਜੀ, ਆ ਗੁੱਡੀ ਵੀ ਬੈਠੀ ਹੈ ਕੋਲੇ, ਜੇ ਕੋਈ ਹੈਗੀ ਹੈ ਡਿਮਾਂਡ ਤਾਂ ਦੱਸ ਦਿਓ। ਭਾਈ ਐਂ ਕਹਿੰਦਾ ਭਾਈ ਮੰਗ ਮੰਗਈਆ ਜਿਹੜਾ ਕੋਈ ਹੈਗਾ ਮੈਨੂੰ ਦੱਸ ਦਿਓ।
ਲੈਣਾ ਦੇਣਾ ਜੀ, ਲੈਣਾ ਦੇਣਾ ਤਾਂ ਸਾਨੂੰ ਤਾਂ ਕੀ ਹੈ, ਜੋ ਵੀ ਦੋਗੇ ਤੁਸੀਂ ਆਪਦੀ ਕੁੜੀ ਨੂੰ ਹੀ ਦੋਗੇ। ਆ ਜਿਵੇਂ ਘਰ ਦਾ ਸਮਾਨ ਲਗਾ ਲਓ, ਆ ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਈ, ਆ ਬੈੱਡ ਵਗੈਰਾ, ਦੇਖੋ ਤੁਹਾਡੀ ਕੁੜੀ ਦੇ ਕੰਮ ਆਣਗੇ। ਮੈਂ ਤਾਂ ਦੇਖੋ ਵਿਆਹੀ ਵਰੀ ਆ, ਮੈਂ ਤਾਂ ਕਿੱਥੋਂ ਵਰਤਣਾ ਆ। ਮੰਮੀ ਦਾ ਵੀ ਤੁਹਾਨੂੰ ਪਤਾ ਵਿਚਾਰੀ ਢਿੱਲੀ ਜਿਹੀ ਰਹਿੰਦੀ ਆ। ਜੋ ਵੀ ਕੰਮ ਤੁਸੀਂ ਨਾਲ ਸਮਾਨ ਤੁਸੀਂ ਦੋਗੇ ਤੁਹਾਡੀ ਕੁੜੀ ਦੇ ਕੰਮ ਆਊ। ਬਾਕੀ ਤੁਸੀਂ ਇਹ ਲਾ ਲਓ ਵੀ ਵਿਆਹ ਤੇ ਜਿਵੇਂ ਸਾਡੇ ਰਿਸ਼ਤੇਦਾਰ ਹੋ ਗਏ, ਉਹਨਾਂ ਨੂੰ ਛਾਂਪਾ ਛੱਲੇ, ਫੁੱਫੜ ਨੂੰ, ਭੂਆ ਨੂੰ, ਤੇ ਬਾਕੀ ਦੇਖੋ ਇਹ ਤਾਂ ਕਰਨੀਆਂ ਹੀ ਪੈਂਦੀਆਂ ਤੁਹਾਨੂੰ ਪਤਾ ਰਸਮਾਂ ਜੀਆਂ। ਤੇ ਇੱਕ ਹੋਰ ਕਹਿੰਦੀ ਸੀ ਮੈਂ, ਇੱਕ ਸਕਾਰਪੀਓ ਗੱਡੀ ਕਰ ਦਿਓ ਜੀ ਤੁਸੀਂ ਗਿਫਟ। ਦੇਖ ਸਾਡੇ ਵਾਸਤੇ ਨਹੀਂ ਕਹਿੰਦੀ ਮੈਂ, ਤੁਹਾਡੀ ਕੁੜੀ ਵਾਸਤੇ ਕਹਿੰਦੀ ਆ। ਤੁਹਾਡੀ ਕੁੜੀ ਨੇ ਫਿਰ ਆਉਣਾ ਜਾਣਾ ਹੋਊਗਾ ਕਿਤੇ, ਆ ਤੁਹਾਨੂੰ ਮਿਲਣ ਆਉਣਾ ਜਾਂ ਫਿਰ ਕਿਸੇ ਹੋਰ ਰਿਸ਼ਤੇਦਾਰੀ ਦੇ ਜਾਣਾ, ਉਹ ਚੰਗਾ ਨਹੀਂ ਲੱਗਦਾ ਨਾ, ਲੋਕ ਕਹਿਣਗੇ ਸਰਕਾਰੀ ਨੌਕਰੀ ਲੱਗਿਆ ਹੋਇਆ ਮੁੰਡਾ ਵੀ ਆ ਮੋਟਰਸਾਈਕਲ ਤੇ ਜਾਂਦੇ, ਮੈਂ ਤਾਂ ਕਹਿੰਦੀ ਸੀ। ਬਾਕੀ ਤੁਸੀਂ ਦੇਖ ਲਓ, ਤੁਹਾਡਾ ਜੋ ਦਿਲ ਕਰਦਾ ਤੁਸੀਂ ਉਹ ਦੇ ਦਿਓ, ਇਹ ਤਾਂ ਸਿਰਫ ਮੈਂ ਆਪਦੇ ਵੱਲੋਂ ਹੁਣ ਦੱਸਤਾ।
ਦੇਖ ਭਾਈ ਸੱਤੂ, ਖਰ ਕੁੜੀ ਦੀਆਂ ਗੱਲਾਂ ਜਾਇਜ਼ ਨੇ, ਜਿਹੜਾ ਇਹਨੇ ਕਿਹਾ ਵਰਤਣਾ ਤਾਂ ਆਪਣੀ ਧੀ ਨੇ ਹੈ, ਨਾਲੇ ਇੰਨਾ ਕੁ ਤਾਂ ਚੱਲਦਾ ਹੈ। ਹੁਣ ਸਿਉਨਾ ਸੱਪੇ ਭਈ ਰਿਸ਼ਤੇਦਾਰ ਨੇ ਮੂੰਹ ਮਲਾਜਾ, ਤੈਨੂੰ ਪਤਾ ਬੀੜੀਆਂ ਹੁੰਦੀਆਂ ਨੇ, ਨਹੀਂ ਰਿਸ਼ਤੇਦਾਰ ਟੁੱਟ ਕੇ ਬਹਿ ਜਾਂਦਾ ਹੈ। ਗੱਡੀ ਹੈ ਤਾਂ ਆਪਣੇ ਕੋਲੇ, ਉੱਥੇ ਗੁੱਡੀ ਆਪਣੇ ਪਿੰਡ ਹੀ ਜਾਣਾ ਇਹਨਾਂ ਨੇ, ਤਾਂ ਤੇਰੇ ਵੀ ਮੂੰਹ ਮਲਾਜੇ ਚ ਠੁੱਕੇ ਬਣੂਗੀ ਵੀ ਫਲਾਣਿਆਂ ਦਾ ਪ੍ਰਾਹੁਣਾ ਹੈ। ਵੱਜੂਗਾ ਤਾਂ ਹੀ ਤੁਹਾਡੀ ਨਾਂ ਵੱਜੂਗਾ ਉੱਥੇ ਤਾਂ।
ਠੀਕ ਆ, ਸਹੀ ਗੱਲ ਆ ਤੇਰੀ।
ਬਾਕੀ ਉਹੀ ਗੱਲ ਹੈ, ਤੇਰੇ ਘਰੇ ਕਿਹੜਾ ਹੈ ਨਹੀਂ ਕੁਛ, ਕੱਲ ਨੂੰ ਲੋਕ ਵੀ ਕਹਿਣਗੇ ਕੁੜੀ ਐਂ ਤੋਰਤੀ ਖਾਲੀ।
ਰੱਬ ਦਿੱਤਾ ਸਾਰਾ ਕੁਛ ਸਹੀ ਗੱਲ ਆ।
ਉਹਨੇ ਕਿਹੜਾ ਵਿਚਾਰੀ ਨੇ ਤੇਰੀ ਜ਼ਮੀਨ ਜਾਇਦਾਦ ਹੋਰ ਕੁਛ ਸਾਂਭਣਾ ਹੈ, ਆਹੀ ਹੈ ਜਿਹੜਾ ਲਾ ਦੇਗਾ ਤੂੰ।
ਆਪਣੇ ਕਿਹੜਾ ਘਾਟ ਕਿਸੇ ਚੀਜ਼ ਦੀ।
ਹਾਂ, ਉਹੀ ਤਾਂ ਮੈਂ ਤੈਨੂੰ ਕਹਿਣਾ। ਤੇ ਚੱਲ ਫਿਰ ਹੁਣ ਖੇਤ ਮਰਾ ਲਿਆ ਉਹਨਾਂ ਗੇੜਾ, ਖੇਤ ਇੱਥੇ ਨਿਆਈ ਚ ਹੀ ਹੈ, ਮੈਂ ਤਾਂ ਆਉਂਦਾ ਜਾਂਦਾ ਰਹਿਣਾ।
ਆ ਜਾ।
ਚੱਲ ਫਿਰ ਮਾਰਿਆ ਜੀ ਗੇੜਾ। ਭੈਣ ਜੀ ਮੈਂ ਮਰਾ ਲਿਆ ਮੈਂ ਖੇਤ ਗੇੜਾ।
ਚੰਗਾ ਜੀ, ਕੋਈ ਨਾ ਜਾਇਓ।
ਹਾਂ।
ਚੱਲ ਠੀਕ ਹੈ ਭੈਣੇ, ਤੇ ਨਾਲੇ ਹੁਣ ਮਿਲਾਉਣਾ ਤੀ ਭੈਣੇ ਮੈਂ ਤੁਹਾਨੂੰ ਮਿਲਿਆ ਤਾਂ ਅੱਗੇ ਤੁਹਾਡੀ ਮਰਜ਼ੀ ਹੈ।
ਚੱਲ ਚੰਗਾ ਚੰਗਾ ਭੈਣੇ।
ਠੀਕ ਹੈ।
ਲੈ ਕੁੜੀ ਦਾ ਤਾਂ ਬਹੁਤ ਵਧੀਆ ਕਰਿਆ, ਗੱਲਾਂ ਗੱਲਾਂ 'ਚ ਜਿਹੜੀ ਸਕਾਰਪੀਓ ਮੰਗ ਲਈ ਤੈਂ।
ਉਹੀ ਤਾਂ ਗੱਲ ਆ, ਦੇਖ ਵਾਰੀ ਵਾਰੀ ਕਿਹੜਾ ਵਿਆਹ ਹੁੰਦੇ ਨੇ। ਦੇਖ ਭਾਈ ਸਾਡਾ ਮੁੰਡਾ ਵੀ ਵਧੀਆ ਕਮਾਉਂਦਾ ਧਮਾਉਂਦਾ, ਇਹ ਜਿਹਾ ਪ੍ਰਾਹੁਣਾ ਮਿਲਣਾ ਵੀ ਨਹੀਂ ਉਹਨੂੰ। ਹਾਂ।
ਇਹ ਤਾਂ ਹੈ।
ਨਾਲੇ ਹੁਣ ਜਦੋਂ ਸਹੁਰੇ ਜਾਇਆ ਕਰੂੰਗਾ ਜਾਂ ਸਕੂਲ 'ਚ ਜਾਇਆ ਕਰੂੰਗਾ, ਫੇਰ ਦੇਖੀ ਟੌਰ ਬਣਦੀ ਮੇਰੀ।
ਲੈ ਮੇਰੇ ਵੀਰ ਦੀ ਤਾਂ ਉਵੇਂ ਬਥੇਰੀ ਟੌਰ ਹੈ, ਉਹ ਬਸ ਐਂ ਗੱਲ ਆ ਉਦੋਂ ਥੋੜੀ ਜ਼ਿਆਦਾ ਹੋ ਜੂ।
ਜ਼ਿਆਦੇ ਹੋ ਜੂਗੀ ਪੁੱਤ, ਵਧੀਆ ਗੱਲ ਆ।
ਬਾਕੀ ਕੁੜੀ ਵੀ ਸੋਹਣੀ ਸੁਨੱਖੀ ਆ, ਮੈਨੂੰ ਪਤਾ ਚੱਲਿਆ ਵਧੀਆ ਪੈਸੇ ਵਾਲੇ ਨੇ, ਲਾ ਦੇਣਗੇ ਇੱਕ ਵਾਰੀ ਪੈਸਾ ਵਧੀਆ।
ਆਹ ਦੇਖ ਲੈ ਭਾਈ ਸੱਤੂ, ਇੱਥੋਂ ਲਾ ਕੇ ਸਮਝ ਆਓ ਫਾਰਮ ਚਮਕਦਾ ਤੈਨੂੰ। ਇਹ ਸਾਰੀ ਲਾ ਲੈ ਇਹਨਾਂ ਦੀ ਆ ਗਿਆ। ਵਾਹਣ ਬਹੁਤ ਤਕੜਾ, ਨਹਿਰੀ ਪਾਣੀ ਲੱਗਦਾ ਉਰੇ। 80-80 ਮਣ ਤਾਂ ਕਣਕ ਝੜਦੀ ਐ, 110-10 ਮਣ ਜੀਰੀ ਹੋ ਜਾਂਦੀ ਐ। ਕਣਕ ਦਾ ਤੂੰ ਐ ਲਾ ਲੈ, ਮੰਨੇਗਾ ਤਾਂ ਮਖੌਲ ਆ। ਟਰੈਕਟਰ ਟਰਾਲੀ ਨਾਲ ਤਾਂ ਪੂਰਾ ਨਹੀਂ ਪੱਟਦਾ, ਟਿੱਪਰ ਨੇ ਇਹਨਾਂ ਕੋਲੇ ਭਰਤ ਵਾਲੇ। ਸਮਝ ਹਾੜੀ ਸਾਉਣੀ ਉਹਨਾਂ ਨਾਲ ਹੀ ਢੋਂਦੇ ਨੇ ਇਹ ਤਾਂ।
ਠੀਕ ਆ।
ਰੇਹ ਦਾ ਥੈਲਾ ਨਹੀਂ ਇਹ ਪਾਉਂਦੇ, ਯੂਰੀਆ ਨਹੀਂ ਦਿਖਾਉਂਦੇ, ਰੂੜੀ ਦਾ ਰੇਹ ਇੰਨਾ ਇਹਨਾਂ ਕੋਲੇ, ਦੇਸੀ ਖੁਰਾਕ ਪਾਉਂਦੇ ਨੇ ਇਹ।
ਆ ਜਿਹੜਾ ਮੁੰਡਾ ਰਹਿੰਦਾ ਇਹਨਾਂ ਕੋਲ ਇਹ?
ਹਾਂ।
ਸਾਰਾ ਕੰਮ ਇਹੀ ਕਰਦਾ?
ਹਾਂ, ਕੰਮ ਤਾਂ ਇਹੀ ਕਰਦਾ, ਫਿਰ ਉਹ ਤਾਂ ਦੂਜਾ ਤਾਂ ਮਾਸਟਰ ਲੱਗਿਆ ਹੋਇਆ ਹੈ।
ਵੀ ਸਾਰੀ ਖੇਤੀਬਾੜੀ ਇਹ ਸਾਂਭਦਾ ਮੁੰਡਾ?
ਸਾਰੀ ਸਾਂਭਦਾ ਹੈ।
ਡੰਗਰਾਂ ਪਸ਼ੂਆਂ ਦਾ ਹੋਰ ਨਾ?
ਡੰਗਰ ਪਸ਼ੂ ਦਾ ਮੁੰਡਾ ਇਹ ਵੀ ਕੰਮ ਵਾਲਾ ਹੈ।
ਠੀਕ ਆ।
ਤਾਂ ਹੀ ਤਾਂ ਭਾਈ ਛੇਵੇਂ ਮਹੀਨੇ ਜ਼ਮੀਨ ਨੂੰ ਗੇੜਾ ਨਹੀਂ ਖਾਣ ਦਿੰਦੇ, ਕਦੇ ਕਨਾਲ ਲੈ ਲਈ, ਕਦੇ ਦੋ ਕਨਾਲਾਂ ਲੈ ਲਈਆਂ, ਹੈਂ। ਕੋਠੀ ਉਧਰ ਦੇਖ ਲੈ, ਮਹਿਲ ਏ ਬਣਾਤਾ ਇੱਕ।
ਮੁੰਡਾ ਮਿਹਨਤੀ ਲੱਗਦਾ ਨਾ ਉਹ।
ਹਾਂ, ਮਿਹਨਤੀ ਹੈ ਪਰਿਵਾਰ ਤਾਂ ਸਾਰਾ, ਉਹ ਵੀ ਮੁੰਡਾ ਮਿਹਨਤੀ ਹੈ, ਇਹ ਵੀ ਮਿਹਨਤੀ ਹੈ। ਇਹੀ ਤਾਂ ਕੋਈ ਗੱਲ ਹੀ ਨਹੀਂ ਪਰਿਵਾਰ 'ਚ।
ਉਹ ਤਾਂ ਮੈਂ ਦੇਖ ਲਏ। ਆ ਮੁੰਡਾ ਉਹੀ ਆ?
ਹਾਂ, ਉਹ ਲੱਗ ਰਿਹਾ ਮੁੰਡਾ, ਦੇਖੋ, ਉਹ ਤਾਂ ਬਰਸੀਨ ਵੱਢਣ।
ਤੂੰ ਖੜਾ, ਮੈਂ ਮਾੜੀ ਜਿਹੀ ਗੱਲ ਕਰ ਆਵਾਂ।
ਕਰ ਆ।
ਹੈਂ?
ਕਰ ਆ, ਗੱਲ ਕਰਨੀ ਹੈ, ਤੈਂ ਕਰਨੀ ਆ, ਆਪਾਂ ਵਗ ਚੱਲਦੇ ਆਂ।
ਨਾ ਕੋਈ ਨਾ, ਮੈਂ ਕਰਕੇ ਆਉਣਾ ਗੱਲ, ਤੂੰ
ਕਰ ਆ ਕੋਈ ਨਾ, ਚੱਲ ਮੈਨੂੰ ਨਾਲੇ ਤੁਰਨਾ ਔਖਾ, ਵਿੱਚ ਨਹੀਂ ਵੜਿਆ ਜਾਣਾ ਮੇਰੇ ਤੋਂ।
ਤੂੰ ਖੜਾ।
ਜਾ ਆ, ਹੋਰ। ਤੂੰ ਇਹ ਕੀ ਲੈਣ ਗਿਆ, ਕੀ ਗੱਲਾਂ, ਕੀ ਉਲਝਣ ਤਾਣੀ ਚ ਪੈ ਰਿਹਾ ਇਹ? ਸਾਰਾ ਇਹਨੂੰ ਦੱਸਤਾ। ਚੱਲ ਮੈਥੋਂ ਬੇਪਰਵਾਹ ਆ, ਭੇਤ ਲੈਂਦਾ ਹੋਊਗਾ। ਕਈ ਵਾਰੀ ਯਕੀਨ ਨਹੀਂ ਹੁੰਦਾ ਵੀ ਗੱਪ ਗੁੱਪ ਨਾ ਮਾਰਦਾ। ਚੱਲ ਜਾ ਆਉਣ ਦੇ, ਆਪਾਂ ਨੂੰ ਕੀ ਹੈ, ਕਰ ਲੈਣ ਦੇ ਜਿਹੜੀ ਗੱਲ ਕਰੂਗਾ। ਸਾਹਮਣੇ ਹੀ ਹੈ ਇਹਦੇ ਸਭ ਕੁਛ।
ਬਾਈ, ਤੇਰੇ ਨਾਲ ਗੱਲ ਕਰਨੀ ਸੀ ਇੱਕ ਯਾਰ।
ਹਾਂਜੀ।
ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਜਵਾਬ ਨਾ ਦੇਈਂ।
ਨਾ, ਦੱਸੋ ਜੀ, ਕੋਈ ਨਾ।
ਮੈਂ ਸਵੇਰ ਦਾ ਘਰੇ ਆਇਆ।
ਹਾਂਜੀ।
ਤੈਨੂੰ ਮੈਂ ਦੋ ਤਿੰਨ ਜਾਂ ਚਾਰ ਵਾਰੀ ਨੋਟ ਕੀਤਾ। ਪਹਿਲਾਂ ਤੂੰ ਘਰ ਦੇ ਕੰਮ ਨਿਬੇੜ ਕੇ ਆਇਆ ਸਾਰੇ।
ਹਾਂ ਜੀ।
ਡੰਗਰਾਂ ਨੂੰ ਸੰਨੀ ਪਾ ਕੇ ਆਇਆ, ਸਾਡੀ ਵੀ ਤੇ ਆਉਂਦੇ ਦੀ ਸੇਵਾ ਪਾਣੀ ਕਰੀ।
ਹਾਂ ਜੀ।
ਫਿਰ ਜਦੋਂ ਅਸੀਂ ਖੇਤ ਆਏ, ਤੂੰ ਮੂਹਰੇ ਆਪਦੇ ਹਰਾ ਚਾਰਾ ਵੱਢਣ ਲੱਗ ਰਿਹਾ।
ਹਾਂਜੀ।
ਯਾਰ ਮੈਂ ਚਾਹੁੰਨਾ ਗਾ ਵੀ ਜੇ ਮੈਂ ਆਪਦੀ ਭੈਣ ਦਾ ਰਿਸ਼ਤਾ ਤੇਰੇ ਨਾਲ ਕਰਦਾ।
ਬਈ ਮੈਂ ਤਾਂ ਗਰੀਬ ਆਂ ਜੀ ਘਰੋਂ ਸਾਰਾ, ਹਨਾ, ਤੇ ਉਹੀ ਗੱਲ ਆ, ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਘਰ ਜਾਇਦਾਦ ਤੇ ਖੇਤ ਕੰਮ ਕਰਦਾ ਰਹਿਣਾ ਮੈਂ ਤਾਂ। ਜਿਹੋ ਜਿਹਾ ਮੈਨੂੰ ਦੇ ਦਿੰਦੇ ਨੇ, ਉਹੋ ਜਿਹਾ ਪਾ ਲੈਣਾ, ਜਿਹੋ ਜਿਹਾ ਖਾਣ ਨੂੰ ਦਿੰਦੇ ਨੇ, ਖਾ ਲੈਣਾ। ਤੇ ਇਹੋ ਜਿਹਾ ਤੁਸੀਂ ਨੇ ਮੇਰੇ 'ਚ ਕੀ ਦੇਖਿਆ ਹੈਗਾ?
ਉਹ ਤਾਂ ਗੱਲ ਠੀਕ ਆ।
ਹਾਂ ਜੀ।
ਜਿਹੋ ਜਿਹਾ ਤੇਰੇ ਤਾਈ ਹੋਰੀਂ ਤੈਨੂੰ ਦੇ ਦਿੰਦੇ ਨੇ, ਤੂੰ ਪਾ ਲੈਣਾ, ਠੀਕ ਆ, ਰੋਟੀ ਪਾਣੀ ਦੇ ਦੇਣਾ, ਤੂੰ ਖਾ ਲੈਣਾ।
ਹਾਂਜੀ।
ਪਰ ਤੇਰੇ ਕੋਲੇ ਉਹ ਚੀਜ਼ ਆ ਜੋ ਉਹਨਾਂ ਕੋਲੇ ਨਹੀਂ ਹੈਗੀ। ਮੈਂ ਆਪਦੀ ਭੈਣ ਦਾ ਰਿਸ਼ਤਾ ਲਾਲਚੀ ਬੰਦੇ ਨੂੰ ਨਹੀਂ ਕਰਨਾ ਚਾਹੁੰਦਾ, ਮੈਂ ਇੱਕ ਮਿਹਨਤੀ ਨੂੰ ਕਰਨਾ ਚਾਹੁੰਦਾ।
ਅੱਛਾ ਜੀ।
ਤੂੰ ਕੱਲ੍ਹ ਨੂੰ ਮਿਹਨਤ ਕਰਕੇ ਕੁਝ ਵੀ ਕਰ ਸਕਦਾ।
ਹਾਂਜੀ।
ਜਿਹਦੇ ਅੰਦਰ ਲਾਲਚ ਆ ਗਿਆ, ਉਹ ਬੰਦਾ ਕੁਝ ਨਹੀਂ ਕਰ ਸਕਦਾ, ਠੀਕ ਆ? ਭਾਈ ਬਣ ਕੇ ਮੈਨੂੰ ਜਵਾਬ ਨਾ ਦੇਈਂ। ਜਿਹੜਾ ਮੈਂ 40-50 ਲੱਖ ਰੁਪਏ ਉਧਰ ਲਾਉਣ ਦੇ ਆਪਦੀ ਭੈਣ ਤੇ, ਉਹ ਮੈਂ ਤੇਰੇ ਤੇ ਲਾ ਦੂੰਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਤੈਨੂੰ ਘਰ-ਬਾਰ A to Z ਚੀਜ਼ ਲੈ ਕੇ ਦਊਂਗਾ, ਚਮਚੇ ਤੋਂ ਲੈ ਕੇ ਯਾਰ ਕਲੀ ਕਲੀ ਚੀਜ਼ ਲੈ ਕੇ ਦੇ ਦੂੰਗਾ, ਠੀਕ ਹੈ ਤੈਨੂੰ ਮੈਂ। ਤੂੰ ਇੱਕ ਵਾਰੀ ਮੈਨੂੰ ਹਾਂ ਕਰ ਦੇ।
ਚਲੋ ਠੀਕ ਹੈ ਜੀ, ਕੋਈ ਨਾ, ਫਿਰ ਕਰ ਲਓ ਤੁਸੀਂ ਗੱਲ ਤਾਈ ਹੋਰਾਂ ਨਾਲ ਜਾ ਕੇ।
ਹਾਂ, ਮੈਂ ਕਰਦਾ ਜਾ ਕੇ ਗੱਲ। ਮਿਹਨਤ ਬੰਦੇ ਨੂੰ ਕਦੇ ਵੀ ਭੁੱਖਾ ਨਹੀਂ ਮਰਨ ਦਿੰਦੀ, ਠੀਕ ਆ?
ਹਾਂ ਜੀ, ਉਹ ਤਾਂ ਠੀਕ ਆ ਤੁਹਾਡੀ ਗੱਲ ਜੀ।
ਲਾਲਚ ਕਦੇ ਮੁੱਕਦਾ ਨਹੀਂ ਹੈਗਾ।
ਹਾਂ ਜੀ।
ਚੱਲ ਮੈਂ ਕਰਦਾ ਜਾ ਕੇ ਗੱਲ।
ਚਲੋ ਠੀਕ ਹੈ ਜੀ, ਕਰ ਲਓ ਗੱਲ ਜੀ।
ਲੈ ਚੱਲ ਆ ਤਾਂ ਗਿਆ, ਪਤਾ ਨਹੀਂ ਕੀ ਘੁਸਰ ਮੁਰਕਾ ਕਰਕੇ ਆਇਆ। ਚੱਲ ਚੱਲੀਏ ਮੁੰਡਿਆ।
ਚਲੋ।
ਆ ਜਾ। ਇਹਦਾ ਗੁੱਡੀ ਦੱਸਦੀ ਤੀ ਆਪਣੀ। ਸੇਬਾਂ ਦਾ ਬਾਗ ਲਾਉਣ ਨੂੰ ਫਿਰਦੇ ਨੇ ਇੱਥੇ ਨਹੀਂ ਚਾ।
ਕਿਉਂ ਭਗਾਈ ਮਾਰੀ ਨਾ, ਉਰੇ ਕਿਹੜਾ ਜੰਮੂ ਆ?
ਕਿਵੇਂ, ਮੈਨੂੰ ਕਿਹਾ ਗੁੱਸਾ?
ਨਾ।
ਹਾਂ।
ਕਦ ਲਾਉਣਗੇ ਫਿਰ ਇਹ?
ਦੇਖੋ, ਆਹ ਫਸਲ ਵੱਢ ਕੇ ਫਿਰ, ਹੁਣ ਫਸਲ ਤਾਂ ਕਿਉਂ ਖਰਾਬ ਕਰਨਗੇ?
ਸੇਬਾਂ ਦਾ ਬਾਗ ਲਾਉਣਗੇ?
ਹਾਂ।
ਚੱਲ ਵਧੀਆ।
ਸੇਬਾਂ ਦਾ, ਕਿੰਨੂਆਂ ਦਾ, ਹੋਰ ਆ। ਹੁਣ ਪੈਸਾ ਵਾਧੂ ਆ ਭਾਈ, ਕੁਛ ਕਰੀ ਜਾਣਾ।
ਹਾਂ, ਤਕੜੇ ਬੰਦੇ ਨੇ।
ਹਾਂ, ਇਹ ਤਾਂ ਹੈਗਾ। ਇਹ ਤਾਂ ਕੁੜੀ ਐ ਲਾ ਲੈ ਵੀ ਰਾਜ ਕਰੂਗੀ।
ਹਾਂ, ਉਹ ਤਾਂ ਮੈਂ ਸਾਰਾ
ਹੁਣ ਰਿਸ਼ਤੇ ਤਾਂ ਹੋਰ ਬਹੁਤ ਹੀ ਨਿਗਾਹ ਚ ਆ, ਪਰ ਮੈਂ ਸੋਚਿਆ ਫਿਰ ਮਹਾਂ ਵੀ ਇਹ ਤਾਂ ਆਪਣੇ ਫਿੱਟ ਬਹਿੰਦਾ ਰਿਸ਼ਤਾ ਇਹ।
ਹਾਂ, ਬੰਦੇ ਬਹੁਤ ਵਧੀਆ ਨੇ।
ਹਾਂ।
ਦੇਖ ਲਏ ਮੈਂ। ਚੱਲ ਆਪਾਂ ਘਰੇ ਜਾ ਕੇ ਕਰਦੇ ਆਂ।
ਹਾਂ, ਚੱਲ।
ਚੱਲ ਵਧੀਆ ਹੋ ਗਿਆ ਇਹਦਾ। ਚੰਗਾ ਰਿਸ਼ਤਾ ਮਿਲ ਗਿਆ ਹੁਣ।
ਲੈ ਹੁਣ ਮੇਰੇ 4-5 ਦਿਨ ਰਹਿ ਗਏ, ਮੈਂ ਵੀ ਜਾਣਾ ਗਾ ਡਿਊਟੀ ਤੇ।
ਉਹ ਆ ਗਏ।
ਦੇਖੇ ਖੇਤ ਜੀ?
ਹਾਂ, ਦੇਖ ਲਏ।
ਫਿਰ ਐਂ ਦੱਸੋ, ਸ਼ਗਨ ਵਗੈਰਾ ਕਦੋਂ ਪਾਣਾ?
ਕਰੋ ਤਿਆਰੀ, ਸਾਡੀ ਹੁਣ ਤਾਂ ਤਿਆਰੀ ਆ।
ਹਾਂ, ਲਿਆਓ ਭਾਈ ਸਮਾਨ ਸੱਪਾ, ਚੱਲ ਖੰਮਣੀ ਵਾਲਾ ਕਰੀਏ ਆਪਾਂ, ਸਵਾਈ ਲੱਗ ਗਈ ਤੇ ਲੇਟ ਹੋਈ ਜਾਂਦਾ ਕੰਮ।
ਚੱਲ ਮੁੰਡਿਆ, ਬਹਿ, ਇੱਥੇ ਹੀ ਬਹਿ ਜਾ।
ਇੱਥੇ ਬੈਠੂਗਾ।
ਮੰਮੀ, ਖੰਮਣੀ ਵਗੈਰਾ ਲੈ ਲਾ।
ਕੁਰਸੀ ਤੇ ਬਿਠਾ ਦਿੰਦੇ, ਵਿਹਾਰ ਤਾਂ ਕੁਰਸੀ ਤੇ ਹੁੰਦਾ ਤੈਨੂੰ ਪਤਾ।
ਉਹ ਚੱਲ ਕੋਈ ਨਾ ਮਾਂ, ਤੂੰ ਖੰਮਣੀ ਵਗੈਰਾ ਲੈ। ਜੀ ਤੁਸੀਂ ਬੰਨੋ ਬਸ।
ਖੰਮਣੀ ਤਾਂ ਬੰਨਦੇ ਆ, ਪਹਿਲਾਂ ਮੁੰਡੇ ਨੂੰ ਤਾਂ ਬੁਲਾ ਲਓ।
ਮੁੰਡਾ ਬੈਠਾ ਤਾਂ ਹੈਗਾ ਜੀ।
ਮੁੰਡਾ ਬੈਠਾ ਭਾਈ।
ਇਹ ਮੁੰਡਾ ਨਹੀਂ ਬਾਈ।
ਹਾਂ।
ਜਿਹਦੇ ਨਾਲ ਜਾ ਕੇ ਮੈਂ ਖੇਤ 'ਚ ਗੱਲ ਕਰਕੇ ਆਇਆ, ਅਨਾਥ ਮੁੰਡਾ।
ਹੈਂ?
ਆਪਾਂ ਤਾਂ ਭਾਈ ਇਹਦੇ ਰਿਸ਼ਤੇ ਬਾਰੇ ਗੱਲ ਕਰੀ ਐ।
ਇਹ ਤਾਂ ਕਹਾਣੀ ਉਲਟ ਹੋ ਗਈ ਹੁਣ, ਇਹਦਾ ਰਿਸ਼ਤਾ ਉਹ ਮੁੰਡੇ ਨੂੰ ਹੋਊਗਾ।
ਆਹ ਕੀ ਗੱਲ ਕਰਦੇ ਹੋ ਤੁਸੀਂ ਜੀ? ਉਹਦੇ ਕੋਲੇ ਅੱਲੇ ਨਹੀਂ ਕੁਛ, ਪੱਲੇ ਨਹੀਂ, ਨਾ ਜ਼ਮੀਨ ਨਾ ਜਾਇਦਾਦ। ਸਾਡੇ ਮੁੰਡੇ ਕੋਲ ਸਾਰਾ ਕੁਛ ਆ। ਨਾ ਤੁਸੀਂ ਉਹ 'ਚ ਦੇਖਿਆ ਕੀ ਆ?
ਜੋ ਉਹਦੇ ਕੋਲੇ ਆ, ਉਹ ਇਹ ਮੁੰਡੇ 'ਚ ਨਹੀਂ ਹੈਗਾ।
ਕੀ ਮਤਲਬ ਤੁਹਾਡਾ?
ਇਹ ਮੁੰਡੇ ਕੋਲ ਕਿਸ ਚੀਜ਼ ਦੀ ਘਾਟ ਆ? ਚੰਗੀ ਨੌਕਰੀ ਆ, ਚੰਗੀ ਕੋਠੀ ਆ, 10-12 ਕਿੱਲੇ ਤੁਹਾਡੇ ਕੋਲ ਜ਼ਮੀਨ ਦੇ ਨੇ। ਤੇ ਜਦੋਂ ਤੱਕ ਗੱਡੀ ਮੰਗੀ ਸਕਾਰਪੀਓ, ਇਹਨੇ ਇੱਕ ਵਾਰੀ ਵੀ ਨਹੀਂ ਕਿਹਾ ਹੈਗਾ ਕਿ ਸਾਨੂੰ ਗੱਡੀ ਦੀ ਲੋੜ ਨਹੀਂ ਹੈਗੀ।
ਕਿਉਂ?
ਲਾਲਚ ਆ, ਉਹ ਮੁੰਡਾ ਮਿਹਨਤੀ ਆ।
ਫਿਰ ਇਹਦਾ ਮਤਲਬ ਕੀ ਆ? ਹੁਣ ਇੰਨਾ ਕੁ ਤਾਂ ਅਸੀਂ ਮੰਗਾਂਗੇ, ਸਾਡੇ ਕੋਲ ਹੈਗਾ।
ਮੈਂ ਆਪਦੀ ਭੈਣ ਦਾ ਰਿਸ਼ਤਾ ਮਿਹਨਤੀ ਮੁੰਡੇ ਨੂੰ ਕਰਨਾ, ਨਾ ਕਿ ਲਾਲਚੀ ਮੁੰਡੇ ਨੂੰ।
ਅਸੀਂ ਤਾਂ ਭਾਈ ਹੱਕ ਦਾ ਹੀ ਮੰਗਿਆ ਸੀਗਾ, ਅਸੀਂ ਕਿਹੜਾ ਕੋਈ ਜ਼ਿਆਦਾ ਮੂੰਹ ਟੱਡਿਆ ਹੈਗਾ। ਤੈਨੂੰ ਤਾਂ ਉਹੀ ਬੁਰਾ ਲੱਗ ਗਿਆ ਭਾਈ ਇਹ ਗੱਲ।
ਹੈ ਮਾਂ, ਆਪਣੀ ਗਲਤੀ ਆ ਜਿਹੜੇ ਉਹਨੂੰ ਆਪਾਂ ਨੇ ਐਡਾ ਵੱਡਾ ਕਰਿਆ, ਪਾਲਿਆ ਉਹਨੂੰ। ਆਹ ਦੇਖ ਲੈ ਕੀ ਇਨਾਮ ਮਿਲ ਰਹੇ ਨੇ।
ਉਹ ਜੜਾਂ 'ਚ ਦਾਤੀ ਫੇਰਨ ਲੱਗ ਗਿਆ ਉਹ ਤਾਂ ਆਪਣੇ।
ਹਾਂ, ਮੈਂ ਤਾਂ ਕਹਿੰਨੀ ਆ ਕੱਢ ਦੇ ਉਹਨੂੰ ਘਰੋਂ, ਲੋੜ ਨਹੀਂ ਹੈਗੀ।
ਘਰੋਂ ਕੱਢੋ ਨਾ ਕੱਢੋ, ਜਿਹੜਾ ਮੈਂ 40-50 ਲੱਖ ਰੁਪਇਆ ਇਹ ਤੇ ਲਾਉਣਾ ਸੀਗਾ, ਉਹ ਮੈਂ ਉੱਤੇ ਲਾਉਂਗਾ ਹੁਣ ਸਾਰਾ।
ਹਾਏ, ਉਹ ਤੇ ਲਾਉਂਗਾ?
ਹਾਂ, ਆਪ ਇਹਨੂੰ ਘਰ ਬਣਾ ਕੇ ਦਊਂਗਾ।
ਇਹ ਤਾਂ ਭਾਈ ਸੱਤੂ ਤੂੰ
A to Z ਚੀਜ਼ ਮੈਂ ਉਹਨੂੰ ਦਊਂਗਾ ਬਾਈ।
ਤੁਸੀਂ ਵੀ ਬੋਲੋ ਜੀ ਕੁਛ।
ਗਲਤ ਕੰਮ ਕਰਦਾ ਭਾਈ ਸੱਤੂ ਇਹ ਤਾਂ ਤੂੰ।
ਉਹ ਤੂੰ ਨਾ ਟੈਨਸ਼ਨ ਲੈ, ਜਿੱਥੇ ਮੈਂ 40-50 ਲੱਖ ਰੁਪਏ ਉਧਰ ਲਾਉਂਗਾ, ਲੱਖ ਰੁਪਏ ਤੇਰੇ ਵੀ ਸ਼ਾਮ ਪਾ ਦੂੰਗਾ।
ਉਹ ਤਾਂ ਕੋਈ ਗੱਲ ਨਹੀਂ ਭਾਈ, ਫਿਰ ਹੁਣ ਜਿਹੜੀ ਗੱਲ ਕਰਕੇ ਆਏ ਆਪਾਂ ਉਹ ਤੇ ਰਹਿਣਾ ਚਾਹੀਦਾ ਨਾ।
ਨਾ।
ਤੂੰ ਤਾਂ ਘਰ ਪਾੜਨ ਲੱਗ ਗਿਆ ਇਹਨਾਂ ਦਾ।
ਲਾਲਚ ਨਹੀਂ ਕਦੇ ਵੀ ਮੁੱਕਦਾ ਹੁੰਦਾ ਬਾਈ। ਜਿਹੜੇ ਬੰਦੇ ਦਾ 70,000 ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ, ਉਹਦਾ ਸਕਾਰਪੀਓ ਗੱਡੀ ਨਾਲ ਹੋਊਗਾ ਜਾ ਕੇ ਯਾਰ।
ਚੱਲ ਭਾਈ, ਸਾਥੋਂ ਗਲਤੀ ਹੋ ਗਈ, ਸਾਨੂੰ ਕਰ ਮਾਫ। ਅਸੀਂ ਤਾਂ ਬਹੁਤ ਵੱਡਾ ਲਾਲਚ ਕਰ ਬੈਠੇ ਸੀਗੇ। ਸਾਨੂੰ ਤਾਂ ਐਂ ਤੀ ਵੀ ਚੱਲ ਸਾਡੇ ਮੁੰਡੇ ਨੂੰ ਸਾਰਾ ਕੁਝ ਮਿਲ ਜੂਗਾ ਫਰੀ ਦਾ।
ਫਰੀ ਦੇ ਲਾਲਚ ਨਾਲ ਦੁਨੀਆ ਮਾਰੀ ਆ। ਤੇ ਮੁੰਡੇ ਨੂੰ ਬੁਲਾਓ ਤੇ ਖਮਣੀ ਬਣ ਜਾਣਾ ਮੈਂ।
ਚੱਲ ਭਾਈ, ਬੁਲਾ ਲੈਨੇ ਆ।
ਚਲੋ।
ਚੱਲ ਧੀਏ, ਅੱਖਾਂ ਖੋਲਤੀਆਂ ਨੇ ਵੀ ਆਪਣੀਆਂ ਅੱਜ।
ਮਾਫ ਕਰੋ, ਅਸੀਂ ਲਾਲਚ ਚ ਆ ਕੇ ਨਾ ਅੰਨੇ ਹੋ ਗਏ ਸੀਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰ ਦਿਓ, ਸ਼ੇਅਰ ਵੀ ਕਰ ਦਿਓ, ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਤੇ ਜਿਨ੍ਹਾਂ ਨੇ ਬੈਲ ਆਈਕਨ ਨਹੀਂ ਔਨ ਕੀਤਾ ਤਾਂ ਉਹ ਵੀ ਔਨ ਕਰ ਦਿਓ। ਜੇ ਤੁਸੀਂ ਐਵੇਂ ਸਾਡੇ ਨਾਲ ਬਣੇ ਰਹੋ ਤਾਂ ਹੀ ਅਸੀਂ ਤੁਹਾਡੇ ਵਾਸਤੇ ਵਧੀਆ ਵਧੀਆ ਫਿਲਮਾਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।